ਤੇ ਕਿਵੇਂ ਬੁਝਾਈ ਫਿਰ?
ਅੱਗ ਹੋਊਗੀ 50 ਕਿੱਲੇ ਹੋਊਗੀ, 40 50 50 50 40 50 ਕਿੱਲੇ। ਤੇ ਵੀ ਨਾ ਫਾਇਰ ਬ੍ਰਿਗੇਡ ਗੱਡੀ ਆਈ ਹੈ ਕੋਈ। ਅਸੀਂ ਉਹ ਯਾਰ ਦੋਸਤ ਦਾ ਮੁੰਡਾ, ਉਹਨੂੰ ਫੋਨ ਲਾਇਆ, ਉਹਨੇ ਭੇਜੀਆਂ ਗੱਡੀਆਂ।
ਪਿੰਡ ਵਾਲਿਆਂ ਨੇ ਜਿਵੇਂ ਵੀ ਹੋਇਆ ਟਰੈਕਟਰ ਵੱਧ ਤੋਂ ਵੱਧ ਇਸ ਵਾਹਣ ਦੇ ਵਿੱਚ, ਕਿਉਂਕਿ ਆਸੇ-ਪਾਸੇ ਬਈ ਢਾਣੀਆਂ ਬਹੁਤ ਸੀ, ਪਿੰਡ ਵੀ ਨਾਲ ਨਜ਼ਦੀਕ ਹੀ ਹੈ, ਫਿਰ ਵੀ 4-5 ਏਕੜ ਦਾ ਨੁਕਸਾਨ ਹੋ ਚੁੱਕਿਆ ਹੈ। ਇਹ ਜੀ 6 ਵਜੇ ਤੋਂ ਬਾਅਦ ਹੀ ਲਾਈਟ ਆਉਂਦੀ ਹੈ ਤੇ ਤਾਰਾਂ ਦੇ ਸਪਾਰਕ ਨਾਲ ਹੀ ਇਹ ਅੱਗ ਲੱਗੀ ਹੈ। ਪਰ ਮੈਂ ਹਮੇਸ਼ਾ ਇਸ ਪਿੰਡ ਨੂੰ ਸਹਾਇਤਾ ਕਰਦੀ ਦੇਖਿਆ ਹੈ।
ਲਗਭਗ ਕੋਈ 200 ਬੰਦਾ ਹੀ ਜਿਨ੍ਹਾਂ ਨੇ ਆਪੇ ਅੱਗ 'ਚ ਕੁੱਦ ਕੇ ਆਪਣੀ, ਕਿਸੇ ਨੇ ਬਾਂਹ ਸਾੜ ਲਈ ਹੈ, ਕਿਸੇ ਨੇ ਆਪਣਾ ਮੂੰਹ ਸਾੜ ਲਿਆ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਬੁਝਾਈ ਹੈ। ਅਗਰ ਇਸ 10 ਕਿੱਲੇ ਨੂੰ ਅਸੀਂ ਇੰਨੀ ਸ਼ਿੱਦਤਾਂ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ, ਅਗਰ ਨਹੀਂ ਰੋਕਦੇ ਤੇ ਲਗਭਗ 200-300 ਕਿੱਲੇ ਦਾ ਨੁਕਸਾਨ ਹੋ ਜਾਣਾ ਸੀ। ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ। ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ, ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ।